ਜਲੰਧਰ ਦੇ ਇੱਕ ਪਿੰਡ ਦੀ ਕੁੜੀ ਨੇ ਚਾਰ ਮੁੰਡੇ ਠੱਗੇ ਆ, ਵਿਆਹ ਦੇ ਨਾਂ ਦੇ ਉੱਤੇ ਠੱਗੇ ਆ, ਲੱਖਾਂ ਰੁਪਈਆ ਬਟੋਰ ਲਿਆ ਤੇ ਹੁਣ ਚਾਰੇ ਮੁੰਡੇ ਜਿਹੜੇ ਉਹ ਲੱਭਦੇ ਫਿਰਦੇ ਕਿ ਇਹ ਸਾਡੀ ਜਿਹੜੀ ਲੁਟੇਰੀ ਦੁਲਹਨ ਆ, ਜਿਹੜੀ ਸਾਡੀ ਠੱਗਣੀ ਘਰ ਵਾਲੀ ਆ, ਇਹ ਗਈ ਤਾਂ ਗਈ ਕਿੱਧਰ। ਇਹ ਚਾਰਾਂ ਦੇ ਘਰ ਦੇ ਵਿੱਚ ਦੋ ਦਿਨ ਰਹੀ ਤੇ ਉਸ ਤੋਂ ਬਾਅਦ ਇਹ ਫੁਰਰ ਹੋ ਗਈ, ਉਸ ਤੋਂ ਬਾਅਦ ਤਿੱਤਰ ਹੋ ਗਈ ਆ। ਕਹਾਣੀ ਕੀ ਆ, ਗੌਰ ਦੇ ਨਾਲ ਸੁਣਿਓ, ਕਿਉਂਕਿ ਠੱਗੀ ਕਿਸੇ ਨਾਲ ਕਦੇ ਵੀ ਵੱਜ ਸਕਦੀ ਆ, ਖਾਸ ਕਰਕੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਜੀਵਨ ਸਾਥਣ ਲੱਭਦੇ ਆ, ਜਿਹੜੀਆਂ ਕੁੜੀਆਂ ਸੋਸ਼ਲ ਮੀਡੀਆ ਤੇ ਆਪਣਾ ਜੀਵਨ ਸਾਥੀ ਲੱਭਦੀਆਂ, ਉਹਨਾਂ ਵਾਸਤੇ ਇਹ ਵੀਡੀਓ ਬੜੀ ਜ਼ਰੂਰੀ ਆ। ਇਹ ਦੇਖਿਓ ਵੀ ਤੇ ਸਾਂਝੀ ਵੀ ਕਰਿਓ। ਅਸਲ ਦੇ ਵਿੱਚ ਜਲੰਧਰ ਦੇ ਇੱਕ ਪਿੰਡ ਦੀ ਕੁੜੀ ਆ ਜਿਹਦਾ ਸੋਸ਼ਲ ਮੀਡੀਆ ਦੇ ਉੱਤੇ ਅਕਾਊਂਟ ਬਣਿਆ। ਉਹ ਇਹ ਗੱਲ ਕਹਿੰਦੀ ਆ ਕਿ ਮੈਂ ਜੀ ਕੈਨੇਡਾ ਦੀ ਵਸਨੀਕ ਆ, ਕਿਸੇ ਨੂੰ ਕਹਿੰਦੀ ਜੀ ਕਿ ਮੈਂ ਯੂਕੇ ਦੀ ਵਸਨੀਕ ਆ। ਸੋਹਣੀ ਕੁੜੀ ਆ, ਬਾਅਦ ਦੇ ਵਿੱਚ ਮੁੰਡੇ ਉਹਦੇ ਨਾਲ ਗੱਲੀਂ ਬਾਤੀਂ ਪੈ ਜਾਂਦੇ ਆ, ਫਿਰ ਉਹ ਨੰਬਰ ਵਟਾ ਲੈਂਦੀ ਆ, ਫਿਰ ਉਸ ਤੋਂ ਬਾਅਦ ਗੱਲਬਾਤ ਅੱਗੇ ਵੱਧਦੀ ਆ, ਫਿਰ ਗੱਲ ਮਿਲਣ ਮਿਲਾਉਣ ਤੱਕ ਵੀ ਆ ਜਾਂਦੀ ਆ ਤੇ ਫਿਰ ਇਹ ਗੱਲ ਕਹਿੰਦੀ ਹੈ ਜੀ ਕਿ ਮੈਂ ਕੈਨੇਡਾ ਵਾਸੀ ਆ ਤੇ ਮੈਂ ਤੈਨੂੰ ਵੀ ਉੱਥੇ ਲੈ ਜਾਊਂਗੀ। ਤੇ ਜਦੋਂ ਆਹ ਗੱਲ ਕਹੀ ਹੋਵੇ ਤੇ ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਚੱਪਲਾਂ ਚੱਕਣ ਨੂੰ ਫਿਰਦੇ ਹੁੰਦੇ ਵੀ ਦੱਸੋ ਸਹੀ ਤੁਹਾਡੇ ਮਗਰ ਮਗਰ ਅਸੀਂ ਕਰੀਏ ਕੀ, ਤੁਸੀਂ ਦੱਸੋ ਵੀ ਅਸੀਂ ਤੁਹਾਡੀ ਸੇਵਾ ਕਿਵੇਂ ਕਰ ਸਕਦੇ ਹਾਂ, ਕਿੰਨੇ ਪੈਸੇ ਲੱਗਣਗੇ। ਇਹ ਕਹਿੰਦੀ ਜੀ ਪੈਸਿਆਂ ਦੀ ਕੋਈ ਲੋੜ ਨਹੀਂ, ਬਸ ਜੀਵਨ ਭਰ ਦਾ ਸਾਥ ਚਾਹੀਦਾ, ਚੰਗਾ ਮੈਨੂੰ ਸਾਥ ਚਾਹੀਦਾ। ਫਿਰ ਇਹ ਉਸ ਮੁੰਡੇ ਦੇ ਨਾਲ ਵਿਆਹ ਕਰਵਾ ਵੀ ਲੈਂਦੀ ਆ। ਆਪਦੇ ਮਾਪਿਆਂ ਦੀ ਥਾਂ ਦੇ ਉੱਤੇ ਫਰਜ਼ੀ ਬਜ਼ੁਰਗ ਖੜੇ ਕਰਦੀ ਆ, ਫਰਜ਼ੀ ਔਰਤ, ਫਰਜ਼ੀ ਮਰਦ, ਕਹਿੰਦੀ ਜੀ ਇਹ ਮੇਰੇ ਮਾਪੇ ਆ, ਆਪਦੇ ਭਰਾ ਕਹਿ ਕੇ ਫਰਜ਼ੀ ਮੁੰਡਾ ਖੜਾ ਕੀਤਾ ਜਾਂਦਾ। ਇਹ ਸਾਰਾ ਇੱਕ ਗਰੋਹ ਆ। ਫਿਰ ਵਿਆਹ ਹੋ ਜਾਂਦਾ, ਇਹ ਗੱਲ ਕਹੀ ਜਾਂਦੀ ਵੀ ਕਿਸੇ ਕੋਲੇ ਗੱਲ ਨਾ ਕਰਿਓ ਵੀ ਭਾਈ ਵਿਆਹ ਕੀਤਾ। ਤੇ ਜਦੋਂ ਵਿਆਹ ਹੋ ਜਾਂਦਾ ਤੇ ਫਿਰ ਇਹ ਇੱਕ ਦੋ ਰਾਤਾਂ ਉਸ ਮੁੰਡੇ ਦੇ ਘਰ ਦੇ ਵਿੱਚ ਆਪਣੇ ਘਰ ਵਾਲੇ ਦੇ ਨਾਲ ਰਹਿੰਦੀ ਵੀ ਆ ਤੇ ਫਿਰ ਤੀਜੀ ਰਾਤ ਇਹ ਲੱਭਦੀ ਨਹੀਂ। ਜੋ ਘਰ ਦੇ ਵਿੱਚ ਗਹਿਣਾ ਗੱਟਾ ਹੁੰਦਾ, ਜਿੰਨੇ ਪੈਸੇ ਟਕੇ ਹੁੰਦੇ ਆ, ਇਹ ਲੈ ਕੇ ਫਿਰ ਫਰਾਰ ਹੋ ਜਾਂਦੀ ਆ। ਫਿਰ ਇਹਨੇ ਦੂਜਾ, ਫਿਰ ਤੀਜਾ, ਫਿਰ ਚੌਥਾ, ਦੋ ਤਾਂ ਬੜੇ ਪੱਕੇ ਦੋਸਤ ਇਹਨੇ ਇੱਕੋ ਵੇਲੇ ਫਸਾਏ ਤੇ ਬਾਅਦ ਦੇ ਵਿੱਚ ਦੋਵਾਂ ਦੇ ਨਾਲ ਹੀ ਸਮੇਂ-ਸਮੇਂ ਤੇ ਵਿਆਹ ਕਰਵਾਇਆ ਤੇ ਦੋਵਾਂ ਤੋਂ ਲੈ ਕੇ ਸਮਾਨ ਤੇ ਫੁਰਰ ਹੋ ਗਈ ਆ। ਤੇ ਹੁਣ ਇਹ ਚਾਰੇ ਮੁੰਡੇ ਜਿਹੜੇ ਲੱਭਦੇ ਫਿਰਦੇ ਆ, ਇਹ ਪੰਜਾਬ ਦੀ ਉਹ ਕਹਾਣੀ ਆ ਜਿੱਥੇ ਕਿ ਦਿਲ ਫੈਂਕ ਆਸ਼ਿਕਾਂ ਦਾ ਇੰਨਾ ਭੈੜਾ ਹਾਲ ਹੁੰਦਾ, ਇਹਦਾ ਵੇਰਵਾ ਬਿਆਨ ਕਰਦੀ ਆ। ਇਹ ਪਹਿਲੀ ਵਾਰ ਕਹਾਣੀ ਨਹੀਂ ਆਈ ਸਾਹਮਣੇ। ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਲੋਕ ਕਿਵੇਂ ਫਸ ਜਾਂਦੇ ਆ, ਪੰਜਾਬੋਂ ਬਾਹਰਲੇ ਵੀ ਫਸਦੇ, ਚਲੋ ਆਪਾਂ ਗੱਲ ਕਦੇ ਪੰਜਾਬ ਤੱਕ ਸੀਮਿਤ ਰੱਖਦੇ ਆ। ਕਦੇ ਤੁਹਾਨੂੰ ਕੋਈ ਅਚਾਨਕ ਕਾਲ ਆਉਂਦੀ ਆ, ਕਦੇ ਤੁਸੀਂ ਫੇਸਬੁੱਕ ਦੇ ਉੱਤੇ ਕੋਈ ਕੁੜੀ ਲੱਭਦੇ ਆ, ਕਦੇ ਕੋਈ ਕੁੜੀ ਫੇਸਬੁੱਕ ਦੇ ਉੱਤੇ ਆਪਣਾ ਜੀਵਨ ਸਾਥੀ ਲੱਭਣ ਦੀ ਕੋਸ਼ਿਸ਼ ਕਰਦੀ ਆ। ਇਹ ਸਾਰੇ ਮਾੜੇ ਨਹੀਂ ਮੈਂ ਕਹਿੰਦਾ, ਪਰ ਵੱਡੀ ਗਿਣਤੀ ਦੇ ਵਿੱਚ ਅੱਜ ਕੱਲ੍ਹ ਫਰਾਡ ਕਿਵੇਂ ਚੱਲਦਾ ਇਹਦੇ ਵੱਲ ਜ਼ਰੂਰ ਦੇਖਿਆ ਕਰੋ, ਇਹਦੇ ਬਾਰੇ ਜ਼ਰੂਰ ਸੋਚਿਆ ਕਰੋ, ਕਿਉਂਕਿ ਅਸੀਂ ਤਾਂ ਪਰਦਾ ਕਰ ਲਿਆ, ਅਸੀਂ ਤਾਂ ਪਰਦਾ ਰੱਖਦੇ ਵੀ ਭਾਈ ਰਿਸ਼ਤੇਦਾਰ ਨੂੰ ਵੀ ਨਾ ਪਤਾ ਲੱਗੇ, ਗੁਆਂਢੀ ਨੂੰ ਵੀ ਨਾ ਪਤਾ ਲੱਗੇ, ਬਸ ਹਿੱਕ ਤੇ ਦੀਵਾ ਬਾਲਾਂਗੇ ਜਦੋਂ ਮੁੰਡਾ ਬਾਹਰਲੇ ਪਾਸੇ ਚਲਾ ਗਿਆ। ਜਦੋਂ ਮੁੰਡੇ ਨੇ ਜਹਾਜ਼ ਫੜ ਲਿਆ ਉਦੋਂ ਸਿੱਧੀਆਂ ਫੋਟੋਆਂ ਹੀ ਪਾਵਾਂਗੇ, ਉਦੋਂ ਸਟੇਟਸ ਹੀ ਲਾਵਾਂਗੇ। ਤੇ ਇਹ ਸਟੇਟਸ ਲਾਉਂਦੇ ਲਾਉਂਦੇ ਕਿਸੇ ਨੇ 15 ਲੱਖ ਦੇ ਵਿੱਚ ਝੁੱਗਾ ਚੌੜ ਕਰਾ ਲਿਆ, ਕਿਸੇ ਦੇ 10 ਲੱਖ ਵਾਲਾ ਟੀਕਾ ਲੱਗ ਗਿਆ, ਕਿਸੇ ਦੇ ਲੋਦਾ 12 ਲੱਖ ਰੁਪਈਏ ਵਾਲਾ ਲੱਗ ਗਿਆ, ਤੇ ਹੁਣ ਉਹ ਇੱਕ ਦੂਜੇ ਨੂੰ ਮਿਲ ਕੇ ਤੇ ਸਾਂਝੇ ਤੌਰ ਦੇ ਉੱਤੇ ਕੁੜੀ ਲੱਭਦੇ ਫਿਰਦੇ ਤੇ ਪੁਲਿਸ ਦੀ ਮਦਦ ਲੈਂਦੇ ਫਿਰਦੇ ਆ। ਤੁਹਾਨੂੰ ਚੇਤੇ ਹੋਣਾ, ਨਕੋਦਰ ਵੱਲ ਦਾ ਇੱਕ ਨੌਜਵਾਨ, ਇਹ ਸਾਲ ਕੁ ਪਹਿਲਾਂ ਦੀ ਗੱਲ ਆ, ਸ਼ਾਇਦ ਥੋੜਾ ਬਹੁਤਾ ਉੱਤੇ ਥੱਲੇ ਵੀ ਸਮਾਂ ਹੋਵੇ, ਸਾਲ ਕੁ ਪਹਿਲਾਂ ਦੁਬਈ ਦੇ ਵਿੱਚੋਂ ਇੱਕ ਮੁੰਡਾ ਆਇਆ ਸੀ ਨਕੋਦਰ ਦੇ ਇੱਕ ਪਿੰਡ ਦਾ। ਮੋਗੇ ਦੀ ਇੱਕ ਕੁੜੀ ਦੇ ਨਾਲ ਉਹਦੀ ਇੰਸਟਾਗ੍ਰਾਮ ਦੇ ਉੱਤੇ ਗੱਲਬਾਤ ਹੁੰਦੀ ਸੀ। ਉਹ ਇਹ ਗੱਲ ਕਹਿੰਦੀ ਸੀ ਜੀ ਕਿ ਮੈਂ ਬਾਹਰਲੇ ਮੁਲਕ ਜਾਣਾ ਜਾਂ ਮੈਂ ਬਾਹਰਲੇ ਮੁਲਕ ਰਹਿੰਦੀ, ਸ਼ਾਇਦ ਯੂਕੇ ਦੀ ਗੱਲ ਕਹੀ ਸੀ ਉਹਨੇ। ਉਹਨੇ ਉਹਦੇ ਨਾਲ ਲੰਮੀ ਚੌੜੀ ਗੱਲਬਾਤ ਕੀਤੀ। ਲਓ ਜੀ, ਕਾਰਡ ਵੀ ਛਪ ਗਏ। ਉਹ ਮੁੰਡਾ ਇੱਥੇ ਆਇਆ, ਬਰਾਤ ਲੈ ਕੇ ਮੋਗੇ ਦੇ ਵਿੱਚ ਪਹੁੰਚਿਆ ਸੀ, ਪਰ ਜਿਹੜੇ ਪੈਲਸ ਦੇ ਵਿੱਚ ਕੁੜੀ ਵਾਲਿਆਂ ਨੇ ਬੁਲਾਇਆ ਸੀ ਉੱਥੇ ਕੋਈ ਪੈਲਸ ਹੀ ਹੈ ਨਹੀਂ। ਉਸ ਰੋਡ ਦੇ ਉੱਤੇ, ਉਸ ਸੜਕ ਦੇ ਉੱਤੇ ਕੋਈ ਪੈਲਸ ਹੀ ਹੈ ਨਹੀਂ। ਤੇ ਇਸ ਤਰੀਕੇ ਦੇ ਨਾਲ ਉਹ ਸਾਰੀ ਦਿਹਾੜੀ ਖੱਜਲ ਹੋ ਕੇ ਸਮੇਤ ਬਰਾਤ ਤੇ ਬਾਅਦ ਦੇ ਵਿੱਚ ਵਾਪਸ ਆ ਗਿਆ ਤੇ ਫਿਰ ਥਾਣੇ ਦੇ ਵਿੱਚ ਪਹੁੰਚੇ ਸੀ। ਤੁਹਾਨੂੰ ਚੇਤੇ ਹੋਣਾ, ਉਹ ਮੁੰਡਾ ਉਸ ਦਿਨ ਉਸ ਕੁੜੀ ਦੇ ਘਰ ਦੇ ਵੱਲ ਵੀ ਗਿਆ ਜਿਹੜਾ ਉਹਨੇ ਐਡਰੈਸ ਦੱਸਿਆ ਸੀ, ਪਰ ਬਾਅਦ ਦੇ ਵਿੱਚ ਉਹਦੇ ਹੱਥ ਪੱਲੇ ਕੁਝ ਲੱਗਿਆ ਨਹੀਂ। ਮਤਲਬ ਇਹ ਹੈ ਜੀ ਕਿ ਪੰਜਾਬੀ ਪਰਦੇ ਦੇ ਨਾਲ ਤੇ ਕਾਹਲੀ ਦੇ ਵਿੱਚ ਬਾਹਰ ਜਾਣ ਦੇ ਚੱਕਰ ਦੇ ਵਿੱਚ ਕਿਵੇਂ ਆਪਦਾ ਬੁਰਾ ਹਾਲ ਕਰਾਉਂਦੇ ਆ, ਕਿਵੇਂ ਲੁੱਟੇ ਜਾਂਦੇ ਆ, ਇਹਦੀਆਂ ਸਮੇਂ-ਸਮੇਂ ਦੇ ਉੱਤੇ ਉਦਾਹਰਨਾਂ ਆਉਂਦੀਆਂ। ਪਰ ਇਹ ਗੱਲ ਇਕੱਲੀ ਪੰਜਾਬ ਤੱਕ ਵੀ ਸੀਮਿਤ ਨਹੀਂ। ਪਤਾ ਲੱਗਾ ਜੀ ਕਿ ਰਾਜਸਥਾਨ ਦੇ ਸੀਕਰ ਖੇਤਰ ਦੀ ਪੁਲਿਸ ਨੇ ਗੁਰੂਗ੍ਰਾਮ ਦੇ ਵਿੱਚੋਂ ਯੂਪੀ ਦੀ ਇੱਕ ਲੁਟੇਰੀ ਦੁਲਹਨ, ਲੁਟੇਰੀ ਜਿਹੜੀ ਆ ਔਰਤ, ਉਹ ਫੜੀ ਆ। ਉਹਦਾ ਨਾਂ ਹੈਗਾ ਜੀ ਕਾਜਲ। ਇਹ ਕਾਜਲ ਤੇ ਉਹਦੀ ਭੈਣ ਤਮੰਨਾ, ਇਹ ਦੋ ਜਣੀਆਂ ਐਸੀਆਂ ਜਿਨ੍ਹਾਂ ਨੇ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਕਈ ਹੋਰ ਥਾਵਾਂ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਆਹ ਦੇ ਨਾਂ ਦੇ ਉੱਤੇ ਠੱਗੀਆਂ ਮਾਰੀਆਂ। ਇਹ ਇਕੱਲੀਆਂ ਦੋ ਭੈਣਾਂ ਨਹੀਂ, ਇਹਨਾਂ ਦੇ ਮਾਂ-ਬਾਪ ਤੇ ਇਹਨਾਂ ਦਾ ਭਰਾ, ਇਹ ਵੀ ਸਾਰਾ ਇੱਕ ਗਰੋਹ ਆ, ਪੰਜ ਮੈਂਬਰੀ ਗਰੋਹ ਆ। ਅਸਲ ਦੇ ਵਿੱਚ ਇੱਕ ਬੰਦੇ ਨੇ ਕੁਝ ਕੁ ਸਮਾਂ ਪਹਿਲਾਂ 2024 ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਲੁੱਟੇ ਇਹਨਾਂ ਨੇ ਬਥੇਰੇ ਆ, ਪਰ ਸ਼ਿਕਾਇਤ ਇੱਕ ਬੰਦੇ ਨੇ ਦਰਜ ਕਰਵਾਈ। ਉਹਨੇ ਕਿਹਾ ਜੀ ਕਿ ਦੋ ਸਕੀਆਂ ਭੈਣਾਂ ਜਿਹੜੀਆਂ ਇਹ ਤਮੰਨਾ ਤੇ ਕਾਜਲ, ਇਹਨਾਂ ਦੇ ਨਾਲ ਮੇਰੇ ਦੋਵਾਂ ਪੁੱਤਾਂ ਦਾ ਵਿਆਹ ਤੈਅ ਹੋ ਗਿਆ। ਲਓ ਜੀ, ਉਸ ਤੋਂ ਬਾਅਦ ਵਿਆਹ ਕਰਵਾ ਕੇ ਤੇ ਇਹ ਆ ਵੀ ਗਈਆਂ, ਪਰ ਆ ਕੇ 3 ਕੁ ਦਿਨ ਰਹੀਆਂ ਨਾਲ ਤੇ ਉਸ ਤੋਂ ਬਾਅਦ ਸਾਡਾ ਸਾਰਾ ਸਮਾਨ ਚੱਕ ਕੇ ਫਰਾਰ ਹੋ ਗਈਆਂ। ਫਿਰ ਇਹ ਗੱਲ ਕਹੀ ਵੀ ਭਾਈ ਅਸੀਂ ਜਦੋਂ ਸਾਰਾ ਪੜਤਾਲ ਕੀਤੀ ਵੀ ਭਾਈ ਇਹ ਤਾਂ ਲੁਟੇਰਾ ਗਰੋਹ ਆ, ਤੇ ਤਮੰਨਾ ਤੇ ਉਹਦੇ ਮਾਪੇ ਤੇ ਭਰਾ ਤਾਂ ਗ੍ਰਿਫਤਾਰ ਕਰ ਲਿਆ, ਪਰ ਕਾਜਲ 1 ਸਾਲ ਤੱਕ ਪੁਲਿਸ ਦੇ ਨਾਲ ਲੁਕਣ ਮੀਟੀ ਖੇਡਦੀ ਰਹੀ ਆ। ਤੇ ਹੁਣ ਜਦੋਂ ਕਾਜਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਕਾਜਲ ਦੀ ਤੁਸੀਂ ਤਸਵੀਰ ਦੇਖ ਲਓ, ਆਹ ਕਾਜਲ ਦੀ ਤਸਵੀਰ ਵੀ ਆ ਜਿਹੜੀ ਕਿ ਪੁਲਿਸ ਮੁਲਾਜ਼ਮਾਂ ਦੇ ਪੈਰਾਂ ਦੇ ਵਿੱਚ ਬੈਠੀ ਆ ਤੇ ਇਹ ਮੁਸਕਰਾ ਰਹੀ ਆ। ਇਹ ਮੁਸਕਰਾਉਂਦੀ ਹੋਈ ਕਾਜਲ ਨੇ ਕਈ ਲੋਕਾਂ ਨੂੰ ਆਪਣੇ ਵੱਲ ਖਿੱਚਿਆ। ਸੋਸ਼ਲ ਮੀਡੀਆ ਦੇ ਉੱਤੇ ਦੋਵੇਂ ਭੈਣਾਂ ਜਿਹੜੀਆਂ, ਉਹਨਾਂ ਨੇ ਵਿਆਹ ਦਾ ਇੱਕ ਡਰਾਮਾ ਸ਼ੁਰੂ ਕੀਤਾ ਤੇ ਇਹ ਇੱਕ ਗੈਂਗ ਆ, ਇਹ ਪਰਿਵਾਰ ਆ ਜਿਹੜਾ ਇੱਕ ਗਰੁੱਪ ਬਣਾ ਕੇ, ਗੈਂਗ ਬਣਾ ਕੇ ਵਿਆਹਾਂ ਦੇ ਨਾਂ ਦੇ ਉੱਤੇ ਕਿਵੇਂ ਠੱਗਦਾ, ਇਹਦਾ ਵੀ ਵੇਰਵਾ ਸਾਹਮਣੇ ਆਇਆ। ਸੋ ਗੱਲ ਇਕੱਲੇ ਪੰਜਾਬ ਦੀ ਨਹੀਂ, ਗੱਲ ਯੂਪੀ ਦੀ ਵੀ ਆ, ਗੱਲ ਦਿੱਲੀ ਦੀ ਵੀ ਆ। ਅੱਜ ਕੱਲ੍ਹ ਤਾਂ ਫਰਜ਼ੀ ਮੈਰਿਜ ਬਿਊਰੋ ਬਣੇ ਆ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਾਈਟਸ ਆ ਜਿਹੜੀਆਂ ਉਹ ਫਰਜ਼ੀ ਚੱਲ ਰਹੀਆਂ। ਅੱਜ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਲੁੱਟਣ ਦੀ ਖਾਤਰ ਬੈਠੇ ਆ। ਮੇਰੀ ਬੇਨਤੀ ਪੰਜਾਬੀ ਭੈਣਾਂ ਵੀਰਾਂ ਨੂੰ ਆ ਵੀ ਦੇਖੋ, ਇੱਕ ਉਮਰ ਦਾ ਪੜਾਅ ਹੁੰਦਾ ਜਦੋਂ ਆਪਾਂ ਨੂੰ ਗੱਲਾਂ ਚੰਗੀਆਂ ਲੱਗਦੀਆਂ ਵੀ ਭਾਈ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਕੁੜੀ ਆ ਜੇ, ਕੁੜੀ ਦੀ ਇੱਛਾ ਹੁੰਦੀ ਹੈ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਚੰਗਾ ਮੁੰਡਾ ਆ ਜੇ, ਉਦੋਂ ਮਨ ਦਾ ਮੋਰ ਪੈਲਾਂ ਪਾਉਂਦਾ, ਪਰ ਇਹ ਮਨ ਦਾ ਮੋਰ ਤੁਸੀਂ ਮਾਰ ਬਹਿੰਦੇ ਆ। ਇਹ ਮਨ ਦਾ ਮੋਰ ਪੈਲਾਂ ਪਾਉਂਦੇ ਪਾਉਂਦੇ ਤੁਸੀਂ ਘਰਦਿਆਂ ਦਾ ਬਿਲਕੁਲ ਜਲੂਸ ਕੱਢ ਦਿੰਦੇ ਆ, ਕਿਉਂਕਿ ਆਪਾਂ ਕਾਹਲੀ ਦੇ ਵਿੱਚ ਫੈਸਲਾ ਕਰਦੇ ਆ ਵੀ ਭਾਈ ਇਹ ਬਾਹਰ ਲੈ ਜੂਗੀ ਮੈਨੂੰ, ਆ ਬਾਹਰ ਲੈ ਜੂਗਾ ਮੈਨੂੰ, ਭਾਈ ਇਹਨਾਂ ਦੀ ਮਦਦ ਇਉਂ ਕਰ ਦਿੰਦੇ ਨੇ, ਮਦਦ ਇਉਂ ਕਰ ਦਿੰਦੇ ਆ। ਜਿਹੜੀ ਪੰਜਾਬ ਦੀ ਕੁੜੀ ਨੇ ਚਾਰ ਮੁੰਡੇ ਠੱਗੇ ਆ ਵਿਆਹ ਦੇ ਨਾਂ ਦੇ ਉੱਤੇ, ਉਹ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਭਾਈ ਮੇਰੀ ਅਚਾਨਕ ਮਾਤਾ ਬਿਮਾਰ ਹੋ ਗਈ ਆ, ਉਹ ਬਾਹਰ ਹੀ ਆ, ਤੇ ਭਾਈ ਜੇਕਰ 10 ਕੁ ਲੱਖ ਰੁਪਈਆ ਦੇ ਦਿਓ ਤੇ ਮੈਂ ਬਾਹਰ ਜਾ ਕੇ ਤੁਹਾਡੀ ਮਦਦ ਕਰ ਹੀ ਦੇਣੀ ਆ, ਮੈਂ ਤੁਹਾਨੂੰ ਭੇਜ ਹੀ ਦੇਣੇ ਆ। ਤੇ ਬੰਦਾ ਬਾਹਰ ਜਾਣ ਦੇ ਨਾਂ ਦੇ ਉੱਤੇ ਤਾਂ 20 ਲੱਖ ਰੁਪਈਆ ਵੀ ਜਿੱਥੋਂ ਮਰਜ਼ੀ ਇਕੱਠਾ ਕਰਕੇ ਲਿਆਵੇ ਤੁਹਾਡੇ ਪੈਰਾਂ 'ਚ ਧਰ ਦਿੰਦਾ। ਸੋ ਇਸ ਤਰੀਕੇ ਦੇ ਨਾਲ ਭਾਈ ਲੁੱਟ ਖੋਹ ਪੰਜਾਬ ਦੇ ਵਿੱਚ ਹੁੰਦੀ ਆ। ਬੇਨਤੀ ਮੇਰੀ ਸਿਰਫ ਇਹ ਆ ਵੀ ਫਿਰ ਅਸੀਂ ਗੱਲ ਕਹਿੰਦੇ ਆ ਕਿ ਭਾਈ ਸਾਡੇ ਨਾਲ ਸੋਸ਼ਲ ਮੀਡੀਆ ਤੇ ਠੱਗੀ ਵੱਜੀ ਆ, ਸਾਈਬਰ ਸੈੱਲ ਸਾਡੀ ਮਦਦ ਕਰੇ। ਸਾਡੇ ਨਾਲ ਭਾਈ ਵਿਆਹ ਦੇ ਨਾਂ ਦੇ ਉੱਤੇ ਫਰਾਡ ਹੋ ਗਿਆ, ਪੁਲਿਸ ਸਾਡੀ ਮਦਦ ਕਰੇ। ਪਹਿਲਾਂ ਆਪਣੀ ਮਦਦ ਆਪ ਕਰਨੀ ਸਿੱਖੋ। ਤੁਹਾਨੂੰ ਚੇਤੇ ਹੋਣਾ ਪਿਛਲੇ ਕੁਝ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਡਿਜੀਟਲ ਅਰੈਸਟ ਹੁੰਦੇ ਲੋਕ, ਕਿਵੇਂ ਤੁਹਾਨੂੰ ਅਚਾਨਕ ਫੋਨ ਆਉਂਦਾ, ਕਿਵੇਂ ਤੁਹਾਡੇ ਮੋਬਾਈਲ ਦੇ ਉੱਤੇ ਇੱਕ ਲਿੰਕ ਆਉਂਦਾ ਤੇ ਉਹ ਲਿੰਕ ਨੂੰ ਜਦੋਂ ਤੁਸੀਂ ਕਲਿੱਕ ਕਰਦੇ ਆ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਖਾਤੇ ਵਿਹਲੇ ਹੋ ਜਾਂਦੇ ਆ। ਆ ਪਿਛਲੇ ਦਿਨੀ ਇੱਕ ਨਵੀਂ ਖਬਰ ਆਈ ਸੀ, ਇਹ ਪੰਜਾਬ ਦੇ ਨਾਲ ਹੀ ਸੰਬੰਧਿਤ ਖਬਰ ਆ। ਕਿਸੇ ਬੰਦੇ ਦੇ ਕੋਲੇ ਆਨਲਾਈਨ ਚਲਾਨ ਕੱਟੇ ਜਾਣ ਦਾ ਲਿੰਕ ਆਇਆ ਵੀ ਭਾਈ ਆਹ ਦੇਖੋ ਜੀ ਤੁਹਾਡਾ ਆਨਲਾਈਨ ਚਲਾਨ ਹੋਇਆ। ਜਦੋਂ ਉਹਨੇ ਉਸ ਸਾਈਟ ਦੇ ਉੱਤੇ ਕਲਿੱਕ ਕੀਤਾ ਤੇ ਬਾਅਦ ਦੇ ਵਿੱਚ ਭਾਈ ਪਤਾ ਲੱਗਾ ਵੀ ਸਾਰਾ ਕੁਝ ਹੀ ਹੈਕ ਹੋ ਗਿਆ। ਮਤਲਬ ਤੁਸੀਂ ਪੈਰ ਪੈਰ ਦੇ ਉੱਤੇ ਇਸ ਵੇਲੇ ਫਰਾਡ ਕਰਨ ਵਾਲੇ ਲੋਕਾਂ ਦਾ ਸਾਹਮਣਾ ਕਰਨਾ। ਜਦੋਂ ਤੁਸੀਂ ਤਿਲਕੇ ਸਮਝੋ ਤੁਹਾਡਾ ਕੰਮ ਹੋ ਗਿਆ। ਕਿੰਨੀਆਂ ਖਬਰਾਂ ਹੁਣ ਤੱਕ ਆਈਆਂ, ਕਈ ਖਬਰਾਂ ਤਾਂ ਲੋਕ ਬਾਹਰ ਕੱਢਦੇ ਨਹੀਂ ਵੀ ਭਾਈ ਸਮਾਜ ਦੇ ਵਿੱਚ ਸਾਡੀ ਬਦਨਾਮੀ ਹੋਊਗੀ, ਪਰ ਇਹ ਖਬਰਾਂ ਬੜੀਆਂ ਖਤਰਨਾਕ ਹੁੰਦੀਆਂ। ਖਬਰ ਇਹ ਵੀ ਆਈ ਪਿਛਲੇ ਦਿਨੀ ਵੀ ਇੱਕ ਮੁੰਡੇ ਨੂੰ ਇੱਕ ਕੁੜੀ ਫੋਨ ਕਰਦੀ ਆ। ਉਹ ਪਹਿਲਾਂ ਤਾਂ ਕਰਦੀ ਜੀ WhatsApp ਦੇ ਉੱਤੇ, ਇਹ ਬਹੁਤ ਵੱਡਾ ਗਰੁੱਪ ਆ ਜਿਹੜਾ ਕਿ ਤੁਹਾਨੂੰ ਲੁੱਟਦਾ, ਜਿਹੜਾ ਕਿ ਇੱਕ ਗੈਂਗ ਆ। ਉਹ ਫੋਨ ਕਰਦੇ ਆ, ਬਾਅਦ ਦੇ ਵਿੱਚ ਉਹ ਤਿਲਕਣੀਆਂ ਗੱਲਾਂ ਸ਼ੁਰੂ ਕਰ ਦਿੰਦੀ ਆ। ਫਿਰ ਉਹ ਕਹਿੰਦੀ ਆਪਾਂ ਵੀਡੀਓ ਕਾਲ ਤੇ ਆਉਨੇ ਆ, ਤੇ ਵੀਡੀਓ ਕਾਲ ਦੇ ਉੱਤੇ ਉਹਨੇ ਆਪਣੇ ਕੱਪੜੇ ਉਤਾਰਨੇ ਸ਼ੁਰੂ ਕਰਤੇ। ਬਾਅਦ ਚ ਮੁੰਡੇ ਨੂੰ ਕਿਹਾ ਤੂੰ ਵੀ ਉਤਾਰ, ਤੇ ਜਦੋਂ ਉਹਨੇ ਉਤਾਰੇ ਤਾਂ ਉਹਨੇ ਸਕਰੀਨਸ਼ਾਟ ਲੈ ਲਿਆ ਤੇ ਬਾਅਦ ਦੇ ਵਿੱਚ ਇਹ ਗੱਲ ਕਹੀ ਕਿ ਭਾਈ ਜੇਕਰ ਇੰਨੇ ਪੈਸੇ ਖਾਤੇ ਦੇ ਵਿੱਚ ਨਹੀਂ ਪਾਉਂਦਾ ਤੇ ਮੈਂ ਤੇਰੀ ਇਹ ਵੀਡੀਓ ਆ ਜਿਹੜੀ ਉਹ ਪਾ ਦੇਣੀ ਆ ਸੋਸ਼ਲ ਮੀਡੀਆ ਦੇ ਉੱਤੇ। ਬਾਅਦ ਦੇ ਵਿੱਚ ਮੁੰਡਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ।
ਬਾਅਦ ਦੇ ਵਿੱਚ ਮੁੰਡੇ ਦੇ ਕੋਲੇ ਹੱਲ ਕੋਈ ਨਹੀਂ ਸੀ, ਉਹ ਆਪਦੇ ਪਰਿਵਾਰਕ ਮੈਂਬਰਾਂ ਨੂੰ ਦੱਸਣ ਤੋਂ ਵੀ ਗੁਰੇਜ਼ ਕਰਦਾ ਸੀ, ਨਾ ਉਹ ਪੁਲਿਸ ਦੇ ਕੋਲੇ ਜਾਣ ਜੋਗੇ। ਸੋ ਮੇਰੀ ਬੇਨਤੀ ਇਹ ਜੀ ਕਿ ਪੰਜਾਬੀਓ ਤਿਲਕਿਆ ਨਾ ਕਰੋ, ਥੋੜ੍ਹਾ ਜਿਹਾ ਸਿਧਾਂਤ ਕਾਇਮ ਰੱਖਿਆ ਕਰੋ, ਸਟੈਂਡ ਰੱਖਿਆ ਕਰੋ, ਨਿਰਖ ਪਰਖ ਵੀ ਕਰਿਆ ਕਰੋ, ਦਿਲ ਫੈਂਕ ਬਹੁਤੇ ਨਾ ਬਣਿਆ ਕਰੋ। ਜੇ ਕੋਈ ਜ਼ਿੰਦਗੀ ਦੇ ਵਿੱਚ ਕੋਈ ਆਇਆ ਜਾਂ ਆਈ ਆ, ਉਹਦੀ ਚੰਗੀ ਤਰ੍ਹਾਂ ਪੜਤਾਲ ਵੀ ਕਰ ਲਿਆ ਕਰੋ। ਇਹ ਨਹੀਂ ਕਿ ਯੂਕੇ ਦੇ ਨਾਂ ਦੇ ਉੱਤੇ ਬਸ ਚੁੱਪ ਚਪੀਤੇ ਹਿੱਕ ਤੇ ਦੀਵਾ ਦੂਜਿਆਂ ਦੇ ਬਾਲਦੇ ਬਾਲਦੇ ਆਪਦਾ ਸਾਰਾ ਕੁਝ ਝੁੱਗਾ ਚੌੜ ਕਰਾ ਕੇ ਬਹਿ ਜਾਂਦੇ ਆ। ਕੈਨੇਡਾ ਜਾਣ ਦੇ ਨਾਂ ਦੇ ਉੱਤੇ, ਯੂਰਪ ਦੇ ਵਿੱਚ ਜਾਣ ਦੇ ਨਾਂ ਤੇ, ਅਮਰੀਕਾ ਜਾਣ ਦੇ ਨਾਂ ਦੇ ਉੱਤੇ ਆਪਦਾ ਜਲੂਸ ਆਪਾਂ ਕਢਵਾ ਲੈਂਦੇ ਆ। ਬਾਅਦ ਦੇ ਵਿੱਚ ਖਬਰਾਂ ਉਹ ਲੋਕ ਵੱਧ ਪੜ੍ਹਦੇ ਜਿਨ੍ਹਾਂ ਨੂੰ ਤੁਸੀਂ ਵਿਆਹ ਦੇ ਬਾਰੇ ਦੱਸਣਾ ਨਹੀਂ ਚਾਹੁੰਦੇ ਹੁੰਦੇ, ਤੇ ਫਿਰ ਤੁਸੀਂ ਲਾਂਭਾ ਦਿੰਦੇ ਕਿ ਪੁਲਿਸ ਸਾਡੀ ਮਦਦ ਨਹੀਂ ਕਰਦੀ। ਪੁਲਿਸ ਨੇ ਕਿਹੜਾ ਸਰਵਾਲਾ ਬਣ ਕੇ ਜਾਣਾ ਹੁੰਦਾ, ਪਹਿਲਾਂ ਆਪਾਂ ਆਪ ਪੰਗੇ ਲੈਂਦੇ ਆ। ਆਪਦੀ ਪੜਤਾਲ ਚੰਗੀ ਤਰ੍ਹਾਂ ਕਰ ਲਿਆ ਕਰੋ ਤੇ ਫਿਰ ਅਗਲਾ ਫੈਸਲਾ ਕਰਿਆ ਕਰੋ।